ਪਟਿਆਲਾ ਦੇ ਸਰਹਿੰਦੀ ਗੇਟ ਇਲਾਕੇ ਦੇ ਵਿੱਚ ਇੱਕ ਰਾਤ ਵਿੱਚ ਵੱਡੀ ਵਾਰਦਾਤ ਹੋਈ ਹੈ ਅਤੇ ਇਹ ਵਾਰਦਾਤ ਚੋਰੀ ਦੀ ਹੋਈ ਹੈ, ਜਿਸ ਦੇ ਵਿੱਚ ਪੀੜਤ ਪਰਿਵਾਰ ਵੱਲੋਂ ਕਿਹਾ ਗਿਆ ਕਿ ਅਸੀਂ ਘਰ ਦੀ ਉੱਪਰਲੀ ਮੰਜ਼ਿਲ ਦੇ ਕਮਰਿਆਂ ਵਿੱਚ ਸੁੱਤੇ ਹੋਏ ਸਨ ਤਾਂ ਨੀਚੇ ਕਮਰਿਆਂ ਦੇ ਵਿੱਚ ਚੋਰਾਂ ਨੇ ਤਾਲੇ ਤੋੜ ਕੇ ਘਰ ਦਾ ਸਾਰਾ ਹੀ ਗਹਿਣਾ ਤੇ ਨਕਦੀ ਚੋਰੀ ਕਰ ਲਿੱਤਾ। ਜਾਣਕਾਰੀ ਦੇ ਮੁਤਾਬਿਕ ਉਹਨਾਂ ਨੂੰ ਇਹ ਵੀ ਸ਼ੱਕ ਹੋਇਆ ਕਿ ਜਿਸ ਕਮਰੇ ਵਿੱਚ ਉਹ ਸੁੱਤੇ ਸਨ ਉਸੇ ਕਮਰੇ ਦਾ ਕੁੰਡਾ ਵੀ ਖੁੱਲਿਆ ਹੋਇਆ ਹੈ ਕਿ ਸਾਡੇ ਕਮਰੇ ਦੇ ਵਿੱਚ ਆ ਕੇ ਕਿਸੇ ਨੇ ਕੁਝ ਸਪਰੇਅ ਕੀਤੀ, ਕਿਉਂਕਿ ਸਾਡੀ ਜਾਗ ਸਾਰੀ ਰਾਤ ਨਹੀਂ ਖੁੱਲੀ। ਅਕਸਰ ਇਸ ਘਰ ਦੇ ਬਜ਼ੁਰਗ ਰਾਤ ਨੂੰ ਉੱਠ ਕੇ ਬਾਥਰੂਮ ਜਾਇਆ ਕਰਦੇ ਨੇ, ਹਿਲਜੁਲ ਹੁੰਦੀ ਹੈ। ਅੱਜ ਉਹ ਵੀ ਦੇਰ ਰਾਤ ਸੁੱਤੇ ਰਹੇ। ਫਿਲਹਾਲ ਇਸ ਪਰਿਵਾਰ ਵੱਲੋਂ ਜਾਣਕਾਰੀ ਦੇ ਮੁਤਾਬਿਕ ਪੈਂਤੀ ਤੋਲੇ ਸੋਨਾ ਅਤੇ ਨਕਦੀ ਚੋਰੀ ਕੀਤੀ ਗਈ ਹੈ। ਪ੍ਰਸ਼ਾਸਨ ਦੇ ਕੋਲੋਂ ਇਸ ਬਾਰੇ ਦਰਖਾਸਤ ਲਿਖਵਾ ਦਿੱਤੀ ਗਈ ਹੈ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਤਾਂ ਅਜੇ ਕੁਮਾਰ ਗੋਇਲ ਹੈ।
ਹਾਂਜੀ ਗੋਇਲ ਸਾਹਿਬ, ਕੀ ਘਟਨਾ ਵਾਪਰੀ ਹੈ ਜਿਹੜੀ ਚੋਰੀ ਹੋਈ ਹੈ?
ਸਰ ਜੀ, ਅਸੀਂ ਬਾਰਾਂ ਵਜੇ ਸੋਏ ਹਾਂ ਜੀ ਉੱਪਰ ਜਾ ਕੇ।
ਹਾਂ।
ਉਸ ਤੋਂ ਬਾਅਦ ਸਾਨੂੰ ਇਹੋ ਜਿਹਾ ਕੁਛ ਨਹੀਂ ਪਤਾ। ਅਸੀਂ ਸਵੇਰੇ ਮੇਰੀ ਮਿਸਿਸ ਥੱਲੇ ਆਈ ਹੈ ਸਾਢੇ ਛੇ ਵਜੇ।
ਹਾਂ।
ਉਹ ਐਟ the support ਦੇਖ ਕੇ ਮੈਨੂੰ ਮੁੜ ਗਈ। ਗੇਟ ਖੁੱਲ੍ਹਾ ਪਿਆ ਸੀ, ਮੇਨ ਗੇਟ ਪੌੜੀਆਂ ਦਾ।
ਹੂੰ।
ਉਹ ਥੱਲੇ ਆਏ, ਕਹਿੰਦੇ ਨੀਚੇ ਮੇਰੇ ਬੇਟੇ ਨੂੰ ਕਿਹਾ ਵੀ ਤੁਸੀਂ ਗਏ ਸੀ ਥੱਲੇ?
ਹੂੰ।
ਮੇਰਾ ਬੇਟਾ ਕਹਿੰਦਾ ਮੈਂ ਨਹੀਂ ਗਿਆ ਜੀ। ਫਿਰ ਫਿਰ ਮੈਨੂੰ ਪੁੱਛਣ ਲੱਗੇ, ਕਹਿੰਦੇ ਪਾਪਾ ਤੂੰ ਗਿਆ ਸੀ? ਮੈਂ ਨਾ ਜੀ। ਫਿਰ ਮੇਰੀ ਬੇਟੀ ਨੂੰ ਪੁੱਛਣ ਲੱਗੇ ਵੀ ਤੁਸੀਂ ਗਏ ਸੀ? ਕਹਿੰਦੇ ਨਾ ਜੀ। ਫਿਰ ਇਹ ਥੱਲੇ ਆਏ, ਥੱਲੇ ਆ ਕੇ ਦੇਖਿਆ ਅਸੀਂ ਮੇਨ ਗੇਟ ਇਹ ਤਾਂ ਖੁੱਲ੍ਹਾ ਪਿਆ ਸੀ। ਫਿਰ ਅਸੀਂ ਅੱਗੇ ਜਾ ਕੇ ਦੇਖਿਆ, ਸਾਡੇ ਉੱਥੇ ਟੇਬਲ 'ਤੇ ਪੈਂਟਾਂ ਮੁੰਡੇ ਦੇ ਪੈਸੇ ਸਾਰੇ ਕੱਢੇ ਹੋਏ ਸੀ।
ਹੂੰ। ਹੂੰ।
ਟੇਬਲ 'ਤੇ ਵੀ ਅਸੀਂ ਪੈਸੇ ਉਹ ਵੀ ਕੱਢੇ ਹੋਏ ਸੀ। ਸਾਹਮਣੇ ਮੇਨ ਲੋਕ ਸੀ ਜਿਹੜਾ ਜੀ, ਉਹ ਉਹਨਾਂ ਤੋਂ ਖੁੱਲ੍ਹਿਆ ਨਹੀਂ ਜੀ। ਅਤੇ ਉੱਥੇ ਉਹਨਾਂ ਦੀ ਸੱਬਲ ਪਈ ਹੈ ਜੀ। ਉੱਥੇ ਜਿਹੜਾ ਸੰਦ ਲਿਆ ਸੀ ਉਹ ਖੁੱਲ੍ਹਾ ਪਿਆ ਜੀ।
ਹੂੰ।
ਉਹ ਉੱਪਰ ਰੋਸ਼ਨਦਾਨ ਵਿੱਚ ਹੀ ਵੜੇ ਜੀ ਸਾਹਮਣੇ ਉੱਪਰ ਦੀ, ਅਤੇ ਉਹਨਾਂ ਨੇ ਸਾਰਾ ਕੁਛ ਕੀਤਾ ਜੀ ਕੰਮ ਜੀ।
ਹੂੰ। ਕਿੰਨਾ ਕੁ ਚੋਰੀ ਕਰਕੇ ਲੈ ਗਏ ਜੀ ਸਮਾਨ ਤੁਹਾਡਾ?
ਪੱਚੀ ਤੇ ਤੀਹ ਤੋਲੇ ਸੋਨਾ ਸੀ ਜੀ।
ਸਾਰੇ ਹੀ ਲੈ ਗਏ ਜੀ, ਕੁਛ ਵੀ ਨਹੀਂ ਛੱਡਿਆ,
ਹੈ ਜੀ?
ਪੱਚੀ ਤੇ ਤੀਹ ਤੋਲੇ ਸੋਨਾ ਸੀ ਜੀ।
ਸਿਲਵਰ ਦਾ ਵੀ ਕੁਛ ਨਹੀਂ ਛੱਡਿਆ।
ਹਾਂਜੀ।
ਬੇਟੀਆਂ ਆਈਆਂ ਵੀ ਸੀ, ਸਾਵਣ ਕਰਕੇ ਵਿਆਹ ਸੀ ਭਤੀਜੇ ਦਾ, ਉੱਨੀ ਉਨੱਤੀ ਤਰੀਕ ਦਾ ਜੀ।
ਹਾਂਜੀ।
ਉਹ ਬੜੀ ਬੜੀ ਬੇਟੀ ਦਾ ਵੀ ਸਮਾਨ ਸੋਨਾ ਇੱਧਰ ਪਿਆ ਸੀ ਸਾਰਾ, ਵੀ ਪਾਪਾ ਤੁਸੀਂ ਰੱਖ ਲਓ, ਮੇਰਾ ਸੇਫ ਰਹੇਗਾ ਇੱਧਰ।
ਹੂੰ।
ਇਸ ਕਰਕੇ ਸਾਰਾ ਕੁਛ ਪੰਜ ਤਿੰਨ ਤੇ ਪੰਜ ਦੇ ਵਿੱਚ ਕੈਸ਼ ਸੀਗਾ ਜੀ ਮੇਰਾ।
ਅੱਛਾ, ਕੈਸ਼ ਵੀ ਲੈ ਕੇ ਗਏ ਨੇ ਜੀ?
ਹਾਂਜੀ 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 ਤਿੰਨ ਤੇ ਪੰਜ ਦੇ ਵਿੱਚ ਜੀ।
ਕਿੰਨਾ ਕੈਸ਼ ਸੀ? ਲੱਖ ਜਾਂ ਹਜ਼ਾਰ?
ਹਾਂਜੀ, ਲੱਖ ਜੀ, ਲੱਖ।
ਹਾਂਜੀ।
ਪਰ ਮੇਰਾ ਬੀੜੀ ਸਿਗਰਟ ਦਾ ਕੰਮ ਹੈ ਜੀ, ਸਪਲਾਈ ਦਾ ਕੰਮ ਹੈ ਜੀ।
ਅੱਛਾ। ਅੱਛਾ ਜੀ, ਤੇ ਹੁਣ ਪੁਲਿਸ ਆਈ ਹੈ ਜੀ, ਕੰਪਲੇਂਟ ਦਿੱਤੀ ਹੋਈ?
ਹਾਂ, ਪੁਲਿਸ ਸਵੇਰੇ ਆਈ ਸੀ, ਅਸੀਂ ਜਾ ਕੇ ਆਏ ਥਾਣੇ 'ਚ ਜੀ।
ਹਾਂ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਘਟਨਾ ਵਾਪਰੀ?
ਮੇਰਾ ਨਾਮ ਤਾਂ ਅਜੇ ਕੁਮਾਰ ਗੋਇਲ ਹੈ।
ਹਾਂਜੀ ਗੋਇਲ ਸਾਹਿਬ, ਕੀ ਘਟਨਾ ਵਾਪਰੀ ਹੈ ਜਿਹੜੀ ਚੋਰੀ ਹੋਈ ਹੈ?
ਸਰ ਜੀ, ਅਸੀਂ ਬਾਰਾਂ ਵਜੇ ਸੋਏ ਹਾਂ ਜੀ ਉੱਪਰ ਜਾ ਕੇ।
ਹਾਂ।
ਉਸ ਤੋਂ ਬਾਅਦ ਸਾਨੂੰ ਇਹੋ ਜਿਹਾ ਕੁਛ ਨਹੀਂ ਪਤਾ।